ਜਿਹੜੇ ਝਗੜੇ ਦੇ ਕੇਸ ਆਉਂਦੇ ਆ, ਜਿਹੜੇ ਕੋਈ ਬਾਹਰੋਂ ਮਰਡਰ ਦਾ ਕੇਸ ਆਉਂਦਾ, ਉਹ ਪਹਿਲਾਂ ਇੱਥੇ ਹਸਪਤਾਲ 'ਚ ਪਹੁੰਚਦਾ, ਉਹਦਾ ਐਵੀਡੈਂਸ ਇੱਥੇ ਤਿਆਰ ਹੁੰਦਾ। ਜੇ ਇੱਥੇ ਹੀ ਤੁਸੀਂ ਮਾਹੌਲ ਨਹੀਂ ਦਓਗੇ ਸੁਰੱਖਿਆ ਦਾ, ਤੇ ਇੱਥੇ ਲੋਕ ਆਪਸ 'ਚ ਲੜੀ ਜਾਣਗੇ, ਸਮਾਨ ਤੋੜ ਫੋੜ ਹੁੰਦਾ ਰਹੇਗਾ। ਸੁਰੱਖਿਆ ਗਾਰਡ ਦਿਓ, ਰੋਕਣ ਦੀ ਗੱਲ ਕਰੋ, ਇਹਨਾਂ ਤੋਂ ਇਹਨਾਂ ਇਹਨਾਂ ਚੀਜ਼ਾਂ ਨੂੰ ਹੋਣ ਨਾ ਦਿਓ। ਦੂਜੀ ਪ੍ਰਮੁੱਖ ਮੰਗ ਏਸੀਪੀ ਦੀ ਹੈ, ਜਿਹੜੀ ਕਿ ਹੁਣ ਦੀ ਨਹੀਂ ਹੈ, ਢਾਈ ਸਾਲ ਤੋਂ ਚੱਲਦੀ ਆ ਰਹੀ ਹੈ। ਮੇਨ ਗੇਟ ਤੇ ਰੋਕ ਸਕਦੇ ਹੋ ਉਹਨਾਂ ਨੂੰ, ਵਾਰਡਾਂ ਵਿੱਚ, ਲੇਬਰ ਰੂਮ ਦੇ ਵਿੱਚ ਨਹੀਂ ਤੁਹਾਡੇ ਕੋਲ ਕੋਈ ਬੰਦਾ ਹੈਗਾ। ਸੋ ਉਹ ਇਹਨਾਂ ਥਾਵਾਂ ਤੇ ਆਪਣੇ ਕੋਲ ਮੈਨ ਪਾਵਰ ਵਧਾਉਣ ਦੀ ਲੋੜ ਹੈ, ਸੁਰੱਖਿਆ ਗਾਰਡ ਵਧਾਉਣ ਦੀ ਲੋੜ ਹੈ। ਬਾਕੀ ਜਿਹੜੀਆਂ ਸੀਐਚਸੀ ਹੈ, ਜਿਹੜੇ ਸਿਵਲ ਹਸਪਤਾਲਾਂ 'ਚ ਤਾਂ ਇੱਕ ਵੀ ਇੱਕ ਵੀ ਸੁਰੱਖਿਆ ਗਾਰਡ ਨਹੀਂ ਹੈ ਉਹਨਾਂ 'ਚ। ਉਹਨਾਂ ਵਿੱਚ ਰੋਜ਼ਾਨਾ ਅਜਿਹੇ ਜਿਹੜੇ ਮੈਡੀਕਲ ਲੀਗਲ ਕੇਸ ਆਉਂਦੇ ਆ, ਰੋਜ਼ ਪੋਸਟਮਾਰਟਮ ਵੀ ਹੋ ਰਿਹਾ, ਤੇ ਭੀੜ ਵੀ ਇਕੱਠੀ ਹੁੰਦੀ ਹੈ, ਉੱਥੇ ਲਾਈਨਾਂ ਵੀ ਲੱਗਦੀਆਂ, ਧੱਕਮ ਧੱਕੀ ਵੀ ਕਰਦੇ ਆ ਲੋਕ, ਲੋਕਾਂ ਦੇ ਸਮਾਨ ਚੋਰੀ ਵੀ ਹੋ ਜਾਂਦਾ ਵਾਰਡ 'ਚ ਦਾਖਲ ਮਰੀਜ਼ਾਂ ਦੇ, ਤੇ ਉਹਨਾਂ ਵਿੱਚ ਤੁਹਾਨੂੰ ਗਾਰਡ ਚਾਹੀਦੇ ਆ।
ਸੋ ਇਸ ਸਮੇਂ ਸਰਕਾਰੀ ਮਾਤਾ ਗੁਜਰੀ ਹਸਪਤਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਓਪੀਡੀ ਸੇਵਾਵਾਂ ਦੇਣ ਵਾਲੇ ਡਾਕਟਰ ਜਿਹੜੇ ਨੇ ਉਹ ਵੀ ਮੌਜੂਦ ਨੇ। ਆਖਰ ਕੇ ਮਜਬੂਰੀ ਕਹੀ ਜਾ ਰਹੀ ਹੈ ਕਿ ਸਾਨੂੰ ਹੜਤਾਲ ਜਿਹੜੀ ਹੈ ਉਹ ਕਰਨੀ ਪੈਂਦੀ ਹੈ, ਪਰ ਹੜਤਾਲ ਪਹਿਲਾਂ ਓਪੀਡੀ ਸੇਵਾਵਾਂ ਬੰਦ ਕਰਨ ਵਾਸਤੇ ਸਾਰਾ ਦਿਨ ਕਰਨੀ ਪੈਂਦੀ ਸੀ, ਪਰ ਸਰਕਾਰ ਦੇ ਵੱਲੋਂ ਥੋੜੀ ਬਹੁਤੀ ਗੱਲ ਜਿਹੜੀ ਹੈ ਮਨਾਈ ਜਾਣ ਤੋਂ ਬਾਅਦ ਹੁਣ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਜਿਹੜੀ ਓਪੀਡੀ ਸੇਵਾਵਾਂ ਨੇ ਉਹ ਬੰਦ ਨੇ। ਤਸਵੀਰਾਂ ਨੇ ਕਿ ਸਾਰੇ ਡਾਕਟਰ ਸਾਹਿਬਾਨ ਉਰੇ ਮੌਜੂਦ ਨੇ, ਹਾਲਾਂਕਿ ਆਪਣੇ ਸਮੇਂ ਸਿਰ ਡਿਊਟੀ ਉੱਪਰ ਪਹੁੰਚ ਰਹੇ ਨੇ, ਕਿਉਂਕਿ ਮਰੀਜ਼ਾਂ ਨੂੰ ਜਿਹੜਾ ਕਿ ਉਹ ਦੱਸ ਰਹੇ ਨੇ ਜਿਨ੍ਹਾਂ ਨੂੰ ਅਵੇਅਰਨੈਸ ਨਹੀਂ ਹੈਗੀ ਕਿਹੜੇ ਓਪੀਡੀ ਸੇਵਾਵਾਂ ਨੇ ਉਹ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਬੰਦ ਨੇ। ਹਾਲਾਂਕਿ ਮਰੀਜ਼ ਸਵੇਰੇ ਸੱਤ ਵਜੇ ਤੋਂ ਲੈ ਕੇ ਹੀ ਆਪਣਾ ਉਰੇ ਲਾਈਨਾਂ ਵਿੱਚ ਖੜਨਾ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਪਿੰਡਾਂ ਤੋਂ ਆਉਂਦੇ ਨੇ, ਦੂਰੋਂ ਆਉਂਦੇ ਨੇ, ਉਹਨਾਂ ਨੂੰ ਹੁੰਦਾ ਹੈ ਕਿ ਸਮੇਂ ਸਿਰ ਚੈੱਕਅਪ ਕਰਾ ਕੇ ਜਿਹੜਾ ਵਾਪਸ ਹੈ ਉਹ ਪਿੰਡਾਂ ਨੂੰ ਪਰਤਣਾ ਪਵੇ, ਪਰ ਉਹਨਾਂ ਨੂੰ ਹਲੇ ਅਵੇਅਰਨੈਸ ਨਹੀਂ ਹੈ। ਖੱਜਲ ਖੁਆਰ ਨਾ ਹੋਣਾ ਪਵੇ ਤੇ ਡਾਕਟਰ ਸਾਹਿਬਾਨ ਜਿਹੜੇ ਨੇ ਉਹ ਆਪਣੀ ਡਿਊਟੀ ਦੇ ਉੱਪਰ ਸਵੇਰੇ ਹੀ ਆਪਣੇ ਸਮੇਂ ਸਿਰ ਮੌਜੂਦ ਨੇ। ਫਿਲਹਾਲ ਡਾਕਟਰ ਸੁਮਿਤ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨ। ਡਾਕਟਰ ਸਾਹਿਬ, ਨਤੀਜੇ ਦੀ ਗੱਲ ਕੀਤੀ ਜਾ ਰਹੀ ਹੈ, ਆਖਰ ਕਦੋਂ ਤੱਕ ਜਿਹੜੀ ਸਾਰੀ ਇਹ ਹੜਤਾਲ ਚੱਲਣੀ ਹੈ, ਕੁਝ ਨਿਕਲ ਕੇ ਸਾਹਮਣੇ ਆ ਰਿਹਾ? ਕਿਉਂਕਿ ਅੱਜ ਮੀਟਿੰਗ ਦੀ ਵੀ ਗੱਲ ਕੀਤੀ ਜਾ ਰਹੀ ਹੈ।
ਹੜਤਾਲ ਕਦ ਤੱਕ ਚਲਾਣੀ ਹੈ ਤਾਂ ਸਰਕਾਰ ਦੇ ਹੱਥ ਵਿੱਚ ਹੈ। ਅੱਜ ਫੈਸਲਾ ਕਰ ਦਵੋ, ਹੜਤਾਲ ਬੰਦ ਹੋ ਜਾਏਗੀ। ਲੇਕਿਨ ਜਾਇਜ਼ ਮੰਗਾਂ ਦੇ ਵੀ ਤੁਸੀਂ ਟਾਲੀ ਜਾਓਗੇ ਤੇ ਫਿਰ ਦਿੱਕਤ ਤਾਂ ਰਹੇਗੀ ਰਹੇਗੀ, ਕਿਉਂਕਿ ਫਿਰ ਇਸ ਮਾਹੌਲ 'ਚ ਕੰਮ ਕਰਨਾ ਮੁਸ਼ਕਿਲ ਹੈ। ਸੁਰੱਖਿਆ ਦੇ ਕੋਈ ਪ੍ਰਬੰਧ ਨਹੀਂ। ਰਾਤ ਇੱਕ ਹੋਰ ਘਟਨਾ ਹੋ ਗਈ ਸੰਗਰੂਰ ਸਿਵਲ ਹਸਪਤਾਲ ਦੇ ਵਿੱਚ। ਰਾਤ ਜੋ ਪਰਚਾ ਕਟਾਉਣ ਆਏ, ਉਹਨਾਂ ਨੇ ਦੋਨੋਂ ਪਾਰਟੀਆਂ ਆਪਸ 'ਚ ਲੜ ਪਈਆਂ ਉੱਥੇ ਹਸਪਤਾਲ ਦੇ ਵਿੱਚ। ਉੱਥੇ ਤੁਸੀਂ ਵੀਡੀਓਜ਼ ਦੇਖ ਸਕਦੇ ਹੋ, ਖੂਨ ਫਰਸ਼ਾਂ ਤੇ ਡੁੱਲਿਆ ਹੋਇਆ। ਉੱਥੇ ਜਿਹੜੇ ਸਟਾਫ ਸੀ ਉੱਥੇ ਹਮਲਾ, ਉਹਨਾਂ ਤੇ ਉਹਨਾਂ ਨੇ ਜਾਨ ਛੁਪਾਈ ਆਪਣੀ, ਬਚਾ ਬਚਾ ਛੁਪ ਕੇ ਜਾਨ ਬਚਾਈ। ਸੋ ਅਜਿਹੇ ਹਾਲਾਤਾਂ 'ਚ ਕੀ ਕੰਮ ਕਰ ਸਕਦੇ ਹੋ? ਕੀ ਕੋਈ ਕੋਰਟ 'ਚ ਕੰਪਲੈਕਸ ਜੱਜ ਆਪਣਾ ਬਿਨਾਂ ਡਰ ਦੇ ਆਪਣਾ ਕੰਮ ਕਰ ਸਕਦੇ ਹੈ ਜੇ ਉਹਨਾਂ ਦੇ ਬਾਹਰ ਸਿਕਿਉਰਿਟੀ ਨਾ ਹੋਵੇ? ਉੱਥੇ ਤਾਂ ਉੱਥੇ ਲੜ ਪੈਣਗੇ, ਨਾਲੇ ਉੱਥੇ ਤਾਂ ਬਾਹਰ ਜਾਂਦੇ ਜਿਹੜੇ ਜਿਹੜੇ ਝਗੜੇ ਦੇ ਕੇਸ ਆਉਂਦੇ ਆ, ਜਿਹੜੇ ਕੋਈ ਬਾਹਰੋਂ ਮਰਡਰ ਦਾ ਕੇਸ ਆਉਂਦਾ, ਉਹ ਪਹਿਲਾਂ ਇੱਥੇ ਹਸਪਤਾਲ 'ਚ ਪਹੁੰਚਦਾ, ਉਹਦਾ ਐਵੀਡੈਂਸ ਇੱਥੇ ਤਿਆਰ ਹੁੰਦਾ। ਜੇ ਇੱਥੇ ਹੀ ਤੁਸੀਂ ਮਾਹੌਲ ਨਹੀਂ ਦਓਗੇ ਸੁਰੱਖਿਆ ਦਾ, ਤੇ ਇੱਥੇ ਲੋਕ ਆਪਸ 'ਚ ਲੜੀ ਜਾਣਗੇ, ਸਮਾਨ ਤੋੜ ਫੋੜ ਹੁੰਦਾ ਰਹੇਗਾ।
ਮੁੱਖ ਮੰਗ ਸੀਗੀ ਸੁਰੱਖਿਆ ਦੀਆਂ ਸੇਵਾਵਾਂ ਜਿਹੜੀਆਂ ਵਧਾਈਆਂ ਜਾਣ, ਕਿ ਉਹਨਾਂ ਦੇ ਉੱਪਰ ਹੁਣ ਸਰਕਾਰ ਆ ਰਹੀ ਹੈ, ਪਰ ਤੁਹਾਡੀਆਂ ਕੁਝ ਹੋਰ ਮੰਗਾਂ ਵੀ ਨੇ ਲਗਾਤਾਰ ਵਿਚਕਾਰ ਰਹੇ ਨੇ। ਸੁਰੱਖਿਆ ਲਈ ਮੰਗ ਕਹਿੰਦੇ ਧੁੰਦਲੀ ਪੈਂਦੀ ਦਿਖਾਈ ਦੇ ਰਹੀ ਹੈ।
ਨਹੀਂ, ਸੁਰੱਖਿਆ ਤੇ ਸਰਕਾਰ ਨੇ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਬਾਰਾਂ ਕਰੋੜ ਰੁਪਏ ਸੈਂਕਸ਼ਨ ਕਰਕੇ ਸੀਸੀਟੀਵੀ ਕੈਮਰੇ ਲਗਵਾਉਣ ਜਾ ਰਹੇ ਹਾਂ। ਲੇਕਿਨ ਅਸੀਂ ਦੱਸ ਰਹੇ ਹਾਂ ਸੀਸੀਟੀਵੀ ਤਾਂ ਬਾਅਦ ਵਿੱਚ ਕਿਸੇ ਨੂੰ ਪਛਾਣ ਕੇ ਪਕੜਨ ਦੇ, ਕੇਸ ਦਰਜ ਕਰਨ ਦੇ ਉੱਤੇ ਕਾਰਵਾਈ ਹੋਏਗੀ।
ਰੋਕਣ ਦੀ ਗੱਲ ਕਰੋ, ਸੁਰੱਖਿਆ ਗਾਰਡ ਦਿਓ, ਰੋਕਣ ਦੀ ਗੱਲ ਕਰੋ, ਇਹਨਾਂ ਤੋਂ ਇਹਨਾਂ ਇਹਨਾਂ ਚੀਜ਼ਾਂ ਨੂੰ ਹੋਣ ਨਾ ਦਿਓ। ਦੂਜੀ ਪ੍ਰਮੁੱਖ ਮੰਗ ਏਸੀਪੀ ਦੀ ਹੈ, ਜਿਹੜੀ ਕਿ ਹੁਣ ਦੀ ਨਹੀਂ ਹੈ, ਢਾਈ ਸਾਲ ਤੋਂ ਚੱਲਦੀ ਆ ਰਹੀ ਹੈ ਔਰ ਸਰਕਾਰ ਪਿਛਲੇ ਪੰਜ ਮੀਟਿੰਗਾਂ ਵਿੱਚ ਭਰੋਸਾ ਦਿੰਦੀ ਆ ਰਹੀ ਹੈ ਕਿ ਏਸੀਪੀ ਜਾਇਜ਼ ਮੰਗ ਹੈ, ਅਸੀਂ ਦੇ ਦਾਂਗੇ, ਅਸੀਂ ਦੇ ਦਾਂਗੇ। ਉਹ ਕਰੋ ਤਾਂ ਸਹੀ ਉਹਦੇ ਤੇ ਕੁਛ।
ਫਿਲਹਾਲ ਸੁਰੱਖਿਆ ਕਰਮੀ ਕਿੰਨੇ ਮੌਜੂਦ ਰਹਿੰਦੇ ਨੇ ਦਿਨ ਰਾਤ ਉਰੇ ਮਾਤਾ ਕੌਸ਼ਲਿਆ?
ਦੇਖੋ, ਮਾਤਾ ਕੌਸ਼ਲਿਆ ਨੇ ਆਪਣੇ ਖਰਚੇ ਵਿੱਚੋਂ ਛੇ ਆਪਣੇ ਸੁਰੱਖਿਆ ਕਰਮੀ ਰੱਖੇ ਹੋਏ ਨੇ, ਲੇਕਿਨ ਉਹ ਸਫੀਸ਼ੀਐਂਟ ਨਹੀਂ ਹੈਗੇ। ਉਹ ਸਿਰਫ ਸਵੇਰ ਦੇ ਸਮੇਂ ਤੁਸੀਂ ਮੇਨ ਗੇਟ ਤੇ ਰੋਕ ਸਕਦੇ ਹੋ ਉਹਨਾਂ ਨੂੰ, ਵਾਰਡਾਂ ਵਿੱਚ, ਲੇਬਰ ਰੂਮ ਦੇ ਵਿੱਚ ਨਹੀਂ ਤੁਹਾਡੇ ਕੋਲ ਕੋਈ ਬੰਦਾ ਹੈਗਾ। ਸੋ ਉਹ ਇਹਨਾਂ ਥਾਵਾਂ ਤੇ ਆਪਣੇ ਕੋਲ ਮੈਨ ਪਾਵਰ ਵਧਾਉਣ ਦੀ ਲੋੜ ਹੈ, ਸੁਰੱਖਿਆ ਗਾਰਡ ਵਧਾਉਣ ਦੀ ਲੋੜ ਹੈ। ਬਾਕੀ ਜਿਹੜੀਆਂ ਸੀ ਐਚ ਸੀ ਹੈ, ਜਿਹੜੇ ਸਿਵਲ ਹਸਪਤਾਲਾਂ 'ਚ ਤਾਂ ਇੱਕ ਵੀ ਇੱਕ ਵੀ ਸੁਰੱਖਿਆ ਗਾਰਡ ਨਹੀਂ ਹੈ ਉਹਨਾਂ 'ਚ। ਉਹਨਾਂ ਵਿੱਚ ਰੋਜ਼ਾਨਾ ਅਜਿਹੇ ਜਿਹੜੇ ਮੈਡੀਕਲ ਲੀਗਲ ਕੇਸ ਆ ਰਹੇ ਆ, ਰੋਜ਼ ਪੋਸਟਮਾਰਟਮ ਵੀ ਹੋ ਰਿਹਾ ਤੇ ਭੀੜ ਵੀ ਇਕੱਠੀ ਹੁੰਦੀ ਹੈ, ਉੱਥੇ ਲਾਈਨਾਂ ਵੀ ਲੱਗਦੀਆਂ, ਧੱਕਮ ਧੱਕੀ ਵੀ ਕਰਦੇ ਆ ਲੋਕ, ਲੋਕਾਂ ਦੇ ਸਮਾਨ ਚੋਰੀ ਵੀ ਹੋ ਜਾਂਦਾ ਵਾਰਡ 'ਚ ਦਾਖਲ ਮਰੀਜ਼ਾਂ ਦੇ, ਤੇ ਉਹਨਾਂ ਵਿੱਚ ਤੁਹਾਨੂੰ ਗਾਰਡ ਚਾਹੀਦੇ ਆ ਉੱਥੇ।
ਮਹਿਲਾ ਡਾਕਟਰ ਵੀ ਉਰੇ ਮੌਜੂਦ ਨੇ, ਦਿਨ ਰਾਤ ਆਪਣੀਆਂ ਸੇਵਾਵਾਂ ਇਹਨਾਂ ਨੂੰ ਦਿੰਦੇ ਨੇ। ਕਦੀ ਸ਼ਿਕਾਇਤ ਦਿੱਤੀ ਇਹਨਾਂ ਨੇ ਕਿ ਇਸ ਤਰੀਕੇ ਨਾਲ ਅਸੁਰੱਖਿਆ ਮਹਿਸੂਸ ਹੁੰਦੀ ਹੈ, ਇਨਸਿਕਿਉਰਿਟੀ ਮਹਿਸੂਸ ਕਰਦੇ, ਇਸ ਹਿਸਾਬ ਸਿਰ ਕਲਕੱਤੇ ਵਾਲਾ ਵਾਕਿਆ ਵਾਪਰਿਆ ਉਸ ਤੋਂ ਬਾਅਦ?
ਤੇ ਇੱਕ ਮਹੀਨੇ ਵਿੱਚ ਨੌ ਇੰਸੀਡੈਂਟ ਹੋ ਗਏ ਤੇ ਮੋਹਾਲੀ 'ਚ ਪਰਸੋਂ ਜਿਹੜਾ ਇੰਸੀਡੈਂਟ ਹੋਇਆ, ਉਸ 'ਚ ਗਰਭਵਤੀ ਡਾਕਟਰ ਜਿਹੜੀ ਡਿਊਟੀ ਤੇ ਸੀਗੀ, ਉਹਨੂੰ ਨਸ਼ੇੜੀ ਆਉਂਦੇ ਆ, ਕੋਈ ਸਮਾਨ ਚੱਕ ਕੇ ਭੱਜਣ ਦੀ ਕੋਸ਼ਿਸ਼ ਕਰਦੇ ਆ, ਸਰਿੰਜਾਂ ਚੁੱਕ ਕੇ ਦੌੜਨ ਦੀ ਕੋਸ਼ਿਸ਼ ਕਰਦੇ ਆ, ਤਾਂ ਉਹ ਰੋਕਣ ਦੇ ਉੱਤੇ ਧੱਕਾ ਮਾਰ ਜਾਂਦੇ ਆ। ਕੀ ਇਸ 'ਚ ਨੁਕਸਾਨ ਹੋ ਜੇ ਤੇ ਕਿਸ ਦਾ ਕੀ ਡਾਕਟਰ ਆਪਣਾ ਇਨਸਾਨੀ ਹੱਕ ਨਹੀਂ ਰੱਖਦੇ? ਕਿ ਉਹ ਉਹਨਾਂ ਨੂੰ ਕੋਈ ਅਜਿਹਾ ਹੱਕ ਨਹੀਂ ਹੈਗਾ ਕਿ ਉਹ ਆਪਣਾ ਨੁਕਸਾਨ ਕਰਵਾਉਣ ਇੱਥੇ ਕੰਮ ਕਰਨ ਆਉਣ ਤੇ? ਤੁਸੀਂ ਪੁੱਛ ਸਕਦੇ ਡਾਕਟਰਾਂ ਤੋਂ, ਜਿਹੜੇ ਜਿਹੜੇ ਡਾਕਟਰ ਡਿਊਟੀ ਕਰਦੇ ਆ ਰਾਤੀ, ਉਹਨਾਂ ਨੂੰ ਵੀ ਇੱਥੇ ਇਹੀ ਚੀਜ਼ ਹੁੰਦੀ ਹੈ, ਕਿਉਂਕਿ ਜਿਹੜੇ ਸੀ ਐਚ ਸੀ ਜਿਵੇਂ ਦੂਰ ਦੂਰ ਦੁਰਾਡੇ ਸਾਡੇ ਭਾਦਸੋਂ ਹੈ, ਪਾਤੜਾਂ ਹੈ, ਦੂਧਨ ਸਾਦਾ ਹੈ, ਇਹਨਾਂ 'ਚ ਚੌਵੀ ਘੰਟੇ ਐਮਰਜੈਂਸੀ ਲੱਗਦੀ ਹੈ, ਉੱਥੇ ਵੀ ਰਾਤ ਨੂੰ ਡਿਊਟੀ ਡਾਕਟਰ ਹੁੰਦੇ ਆ, ਲੇਕਿਨ ਉੱਥੇ ਕੋਈ ਤੁਹਾਡੇ ਕੋਲ ਚੌਂਕੀਦਾਰ ਤੱਕ ਵੀ ਨਹੀਂ ਹੈਗਾ, ਇੱਕ ਨਰਸ ਤੇ ਇੱਕ ਡਾਕਟਰ ਨੇ ਸਾਫ। ਰਾਤ ਨੂੰ ਜਦੋਂ ਕੋਈ ਝਗੜੇ ਦੇ ਕੇਸ ਵਿੱਚ ਲੋਕ ਦੋ ਸੌ ਦੋ ਸੌ ਦੀ ਭੀੜ ਦੇ ਵਿੱਚ ਆ ਜਾਂਦੇ ਆ, ਉੱਥੇ ਤੁਸੀਂ ਕੀ ਕਿਹਨੂੰ ਬੁਲਾਓਗੇ ਉੱਥੇ?
ਸੋ ਬਿਲਕੁਲ ਜੀ, ਸੁਰੱਖਿਆ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਡਾਕਟਰ ਜਿਹੜੇ ਮਜਬੂਰ ਹੋ ਕੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਓਪੀਡੀ ਸੇਵਾਵਾਂ ਨੇ ਉਹ ਬੰਦ ਕਰਕੇ ਰੱਖੀਆਂ ਨੇ, ਕਿਉਂਕਿ ਸਰਕਾਰ ਵੱਲੋਂ ਲਗਾਤਾਰ ਮੰਗ ਜਿਹੜੀ ਉਹ ਰੱਖੀ ਜਾ ਰਹੀ ਹੈ। ਤਸਵੀਰ ਮੇਰੇ ਪਿੱਛੇ ਦੇਖ ਰਹੇ ਹੋ ਕਿ ਉਹ ਉਹੀ ਮਹਿਲਾ ਡਾਕਟਰ ਜਿਹੜੇ ਦਿਨ ਰਾਤ ਮਰੀਜ਼ਾਂ ਦੇ ਵਾਸਤੇ ਇੱਕ ਕਰਦੇ ਨੇ, ਪਰ ਅੱਜ ਵੀ ਸਮੇਂ ਸਿਰ ਸਵੇਰੇ ਅੱਠ ਵਜੇ ਪਹੁੰਚ ਰਹੇ ਨੇ, ਕਿਉਂਕਿ ਮਰੀਜ਼ਾਂ ਨੂੰ ਖੱਜਲ ਖੁਆਰ ਹੈ ਨਾ ਹੋਣਾ ਪਏ। ਗੱਲਬਾਤ ਕਰ ਰਹੇ। ਮੈਡਮ, ਕੀ ਨਾਮ ਹੈ ਜੀ?
ਅ, ਮੇਰਾ ਨਾਮ ਡਾਕਟਰ ਜੇਵੀਆ ਸਿੰਘ ਹੈ।
ਮੈਮ, ਇੱਕ ਮਹਿਲਾ ਡਾਕਟਰ ਹੋਣ ਦੇ ਨਾਤੇ ਜਿਸ ਹਿਸਾਬ ਦੇ ਨਾਲ ਮਾਹੌਲ ਚੱਲ ਰਿਹਾ ਹੈ, ਇਹ ਅਸੁਰੱਖਿਆ ਸੁਰੱਖਿਆ ਮਹਿਸੂਸ ਹੁੰਦੀ ਹੈ, ਇਨਸਿਕਿਉਰਿਟੀ ਸਮਝਦੇ ਹੋ ਕਿ ਸੁਰੱਖਿਆ ਜਿਹੜੇ ਕਰਮਚਾਰੀ ਨੇ ਉਹ ਘੱਟ ਨੇ ਹਸਪਤਾਲਾਂ 'ਚ?
ਅ, ਬਿਲਕੁਲ ਘੱਟ ਨੇ। ਕਈ ਕਈ ਥਾਵਾਂ ਤੇ ਤਾਂ ਬਿਲਕੁਲ ਸੁਰੱਖਿਆ ਕਰਮਚਾਰੀ ਹੈ ਹੀ ਨਹੀਂ। ਜਿਹੜੇ ਵੀ ਨਾਈਟ ਡਿਊਟੀ ਕਰਦੇ ਆ ਮਹਿਲਾ ਕਰਮ- ਕਰਮਚਾਰੀ, ਸਾਰਿਆਂ ਨੂੰ ਅਸੁਰੱਖਿਆ ਮਹਿਸੂਸ ਹੁੰਦੀ ਹੈ ਤੇ ਸਰਕਾਰ ਨੂੰ ਚਾਹੀਦਾ ਹੈ ਕਿ ਸਫੀਸ਼ੀਐਂਟ ਸਿਕਿਉਰਿਟੀ ਗਾਰਡਸ ਹਸਪੀਟਲਸ 'ਚ ਹੋਣੇ ਚਾਹੀਦੇ।
ਇਸ ਤੋਂ ਪਹਿਲਾਂ ਕਦੀ ਹੋਇਆ, ਕਿਉਂਕਿ ਜਿਹੜਾ ਵਾਕਿਆ ਕਲਕੱਤਾ ਵਿੱਚ ਵਾਪਰਿਆ ਜਾਂ ਉਸ ਤੋਂ ਬਾਅਦ ਲਗਾਤਾਰ ਇੰਸੀਡੈਂਟਸ ਹੁੰਦੇ ਸ਼ੁਰੂ ਆ ਰਹੇ ਨੇ, ਲਗਾਤਾਰ ਕਦੀ ਇਹ ਗੱਲ ਦੀ ਆਵਾਜ਼ ਨਹੀਂ ਚੱਕੀ ਗਈ ਵੀ ਜਿਹੜੇ ਸੁਰੱਖਿਆ ਘੱਟ ਹੈ, ਸਾਡੇ ਕੋਲ ਸੁਰੱਖਿਆ ਕਰਮਚਾਰੀ ਨਹੀਂ ਹੈਗੇ? ਇਸ ਤੋਂ ਪਹਿਲਾਂ ਨਹੀਂ ਕਦੀ ਮਹਿਸੂਸ ਹੋਇਆ?
ਇਨਸੀਡੈਂਟਸ ਤਾਂ ਬਹੁਤ ਸਾਲਾਂ ਤੋਂ ਹੁੰਦੇ ਆ ਰਹੇ ਨੇ, ਬਟ ਇਹ ਕਿ ਜਦੋਂ ਕੋਈ ਵੱਡੀ ਘਟਨਾ ਵਾਪਰਦੀ ਹੈ, ਉਸ ਤੋਂ ਬਾਅਦ ਹੀ ਜਾਗਰੂਕਤਾ ਪਬਲਿਕ ਵਿੱਚ ਵੀ ਆਉਂਦੀ ਹੈ ਤੇ ਡਾਕਟਰਸ ਨੂੰ ਵੀ ਇਹ ਮਹਿਸੂਸ ਹੁੰਦਾ ਹੈ ਕਿ ਨਹੀਂ, ਹੁਣ ਬਹੁਤ ਹੋ ਗਿਆ ਤੇ ਇਹ ਇਹ ਚੀਜ਼ ਦੀ ਸਰਕਾਰ ਤੋਂ ਦੁਬਾਰਾ ਮੰਗ ਕਰਨੀ ਚਾਹੀਦੀ ਹੈ। ਵੈਸੇ ਤਾਂ ਇਹ ਸਾਡਾ ਬੇਸਿਕ ਰਾਈਟ ਹੈ, ਬਟ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਸਾਨੂੰ ਇਸ ਚੀਜ਼ ਲਈ ਸਟ੍ਰਾਈਕ ਕਰਨੀ ਪੈ।
ਅੱਜ ਮੀਟਿੰਗ ਹੈ, ਕੀ ਲੱਗਦਾ ਆਸ਼ਵਾਸਨ ਸਰਕਾਰ ਵੱਲੋਂ ਸੁਣਵਾਈ ਹੋ ਸਕਦੀ ਹੈ, ਆਸ ਹੈਗੀ ਉਸ ਚੀਜ਼ ਦੀ?
ਆਸ਼ਵਾਸਨ ਤਾਂ ਬਹੁਤ ਵਾਰੀ ਦਿੱਤੇ ਗਏ ਹੈ, ਬਟ ਜਦ ਤੱਕ ਕੁਝ ਗਰਾਊਂਡ ਰਿਐਲਿਟੀ ਨਹੀਂ ਚੇਂਜ ਹੁੰਦੀ, ਉਦੋਂ ਤੱਕ ਕੁਝ ਕਹਿਣਾ ਮੁਸ਼ਕਿਲ ਹੈ।
ਸਾਹਿਬ, ਕੀ ਲੱਗਦਾ ਹੈ ਵੀ ਜੇ ਨਾ ਕੋਈ ਸੁਣਵਾਈ ਹੋਈ ਹੈ ਤਾਂ ਅੱਗੇ ਦੀ ਰੂਪਰੇਖਾ ਕੀ ਤਿਆਰ ਹੈ?
ਸਟੇਟ ਐਸੋਸੀਏਸ਼ਨ ਸਾਡੀ ਜਿਹੜੀ ਜਥੇਬੰਦੀ ਹੈ, ਉਹਨਾਂ ਨੇ ਪਹਿਲਾਂ ਹੀ ਦੱਸਿਆ ਸੀ ਸਰਕਾਰ ਨੂੰ, ਆਗਾਹ ਕੀਤਾ ਹੈ, ਪ੍ਰੈਸ ਨੋਟ ਵੀ ਦਿੱਤੇ ਹੈ ਕਿ ਪਹਿਲੇ ਤਿੰਨ ਦਿਨ ਲਈ ਜਦੋਂ ਅਸੀਂ ਅੱਧੇ ਦਿਨ ਦੀ ਕਰ ਰਹੇ ਹਾਂ, ਲੇਕਿਨ ਜੇਕਰ ਕੰਮ ਕੁਝ ਵੀ ਸਰਕਾਰ ਵੱਲੋਂ ਢਿੱਲਾ ਰਵੱਈਆ ਰਹੇਗਾ ਇਸ ਤਰ੍ਹਾਂ, ਫਿਰ ਕੱਲ੍ਹ ਤੋਂ ਪੂਰੀ ਹੜਤਾਲ ਹੋਏਗੀ, ਪੂਰੇ ਦਿਨ ਦੀ ਹੜਤਾਲ ਹੋਏਗੀ।
ਬਿਲਕੁਲ ਜੀ, ਜਿਹੜੇ ਕਿ ਅੱਜ ਦਾ ਉਮੀਦ ਰੱਖੀ ਜਾ ਰਹੀ ਹੈ ਕਿ ਸਰਕਾਰ ਦੇ ਵੱਲੋਂ ਅੱਜ ਕੋਈ ਨਾ ਕੋਈ ਫੈਸਲਾ ਇਹਨਾਂ ਦੇ ਹੱਕ ਵਿੱਚ ਦਿੱਤਾ ਜਾ ਸਕਦਾ। ਸੁਰੱਖਿਆ ਦੀ ਕਰਮਚਾਰੀਆਂ ਦੀ ਗੱਲ ਕੀਤੀ ਜਾ ਰਹੀ ਹੈ ਤਾਂ ਉਹ ਵਧਾਏ ਜਾ ਸਕਦੇ ਨੇ, ਏਸੀਪੀ ਦੀ ਗੱਲ ਕੀਤੀ ਜਾ ਰਹੀ ਹੈ ਉਹ ਜਾਰੀ ਕੀਤੀ ਜਾ ਸਕਦਾ। ਸੋ ਲਗਾਤਾਰ ਇਸੇ ਨੂੰ ਲੈ ਕੇ ਆਪਣੇ ਹੱਕਾਂ ਮੰਗਾਂ ਨੂੰ ਪੂਰੀਆਂ ਕਰਵਾਉਣ ਦੇ ਵਾਸਤੇ ਸਮੇਂ ਸਿਰ ਡਿਊਟੀ ਤੇ ਜ਼ਰੂਰ ਆ ਰਹੇ ਨੇ, ਪਰ ਕੰਮ ਜਿਹੜਾ ਕਿ ਉਹ ਕਲਮ ਛੋੜ ਤਿੰਨ ਘੰਟੇ ਵਾਸਤੇ ਇਹਨਾਂ ਵੱਲੋਂ ਕੀਤਾ ਗਿਆ। ਪਰ ਮਰੀਜ਼ਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਸਮਝਾਇਆ ਜਾ ਰਿਹਾ ਕਿ ਗਿਆਰਾਂ ਵਜੇ ਤੋਂ ਬਾਅਦ ਉਸੇ ਤਰੀਕੇ ਦੇ ਨਾਲ ਡਾਕਟਰ ਨੇ ਆਪਣੀਆਂ ਸੀਟਾਂ ਉੱਪਰ ਬੈਠਣਗੇ, ਪਰਚੀਆਂ ਕੱਟੀਆਂ ਜਾਣਗੀਆਂ, ਦਵਾਈਆਂ ਦਿੱਤੀਆਂ ਜਾਣਗੀਆਂ ਤੇ ਮਰੀਜ਼ਾਂ ਨੂੰ ਸੰਤੁਸ਼ਟ ਕਰਕੇ ਜਿਹੜਾ ਉਹ ਘਰ ਵਾਪਸ ਭੇਜਿਆ ਜਾਵੇਗਾ। ਕੈਮਰਾ ਪਰਸਨ ਅਮਨਦੀਪ ਦੇ ਨਾਲ ਤਰਨ ਠੁਕਰਾਲ, Rozana Spokesman, ਪਟਿਆਲਾ।